ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ ਕਰਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਕਰਦਾ ਹਾਂ ਕਿ ਜਿਹੜਾ ਤਖਤਾਂ ਤੇ ਜਾਂ ਗੁਰਦੁਆਰਿਆਂ ਗੁਰਧਾਮਾਂ ਤੇ ਕਿਤੇ ਵੀ ਸਮਾਗਮਾਂ ਦੇ ਵਿੱਚ ਲੀਡਰਾਂ ਨੂੰ, ਜਿਹੜੇ ਰਾਜਨੀਤਿਕ ਲੀਡਰ ਨੇ, ਇਹਨਾਂ ਨੂੰ ਸਟੇਜਾਂ ਦੇ ਉੱਪਰ ਸਨਮਾਨਿਤ ਕੀਤਾ ਜਾਂਦਾ ਹੈ। ਇਹਨਾਂ ਨੂੰ ਉਸ ਬੰਦੇ ਨੂੰ ਹੀ ਸਨਮਾਨਿਤ ਕੀਤਾ ਜਾਵੇ ਜਿਹੜੇ ਦਾ ਅੰਮ੍ਰਿਤ ਛਕ ਕੇ ਸਿੰਘ ਸਜਿਆ ਹੋਇਆ। ਬਾਕੀ ਜਿਹੜੀਆਂ ਕਤੀੜਾਂ ਆਉਂਦੀਆਂ ਨੇ, ਕਿਸੇ ਨੂੰ ਇਹਨਾਂ ਨੂੰ ਕੋਈ ਮਾਨ ਸਨਮਾਨ ਨਾ ਦਿੱਤਾ ਜਾਵੇ। ਬੀਤੇ ਦਿਨਾਂ 'ਚ ਇੱਕ ਕਾਫੀ ਚਰਚਾ 'ਚ ਗੱਲ ਹੋਈ ਆ ਵੀ ਰਾਹੁਲ ਗਾਂਧੀ ਨੂੰ ਸਿਰਪਾਓ ਕਿਉਂ ਦੇ ਦਿੱਤਾ। ਰਾਹੁਲ ਗਾਂਧੀ ਨੂੰ ਕੀ, ਇਹਨਾਂ ਨੂੰ ਸਾਰਿਆਂ ਨੂੰ, ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ, ਬਾਦਲ ਕਿਆਂ ਨੂੰ ਵੀ ਨਹੀਂ ਦੇਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ। ਇਹਨਾਂ ਸਾਰਿਆਂ ਨੂੰ ਹਟਾਉਣਾ ਚਾਹੀਦਾ। ਤੇ ਜਿੰਨੇ ਰਾਜਨੀਤਿਕ ਪਾਰਟੀਆਂ ਨੇ, ਕਾਂਗਰਸ ਆ, ਬੀਜੇਪੀ ਹੈ, ਚਾਹੇ ਉਹ ਬਾਦਲ ਕੇ ਨੇ, ਇਹਨਾਂ ਨੂੰ ਸਾਰਿਆਂ ਨੂੰ ਹੀ ਨਹੀਂ ਦੇਣਾ ਚਾਹੀਦਾ। ਉਸ ਆਗੂ ਨੂੰ ਦੇਣਾ ਚਾਹੀਦਾ ਜਿਹੜਾ ਅੰਮ੍ਰਿਤ ਛਕਾਉਂਦਾ ਹੋਵੇ, ਸਿੰਘ ਸਜਾਉਂਦਾ ਹੋਵੇ। ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੈ, ਉਹ ਅੰਮ੍ਰਿਤ ਛਕਾਉਂਦੇ ਨੇ, ਸਿੰਘ ਸਜਾਉਂਦੇ ਨੇ, ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਉਹਨਾਂ ਦੀਆਂ ਕੁਰਬਾਨੀਆਂ ਵੀ ਨੇ ਕੋਈ, ਉਹਨਾਂ ਨੂੰ ਦੇ ਸਕਦੇ ਆ। ਇਹਨਾਂ ਕਤੀੜਾਂ ਨੇ ਤਾਂ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ ਸਾਰਿਆਂ ਨੇ, ਬਾਦਲ ਕਿਆਂ ਨੇ, ਵਿੱਚ ਹੀ ਭਾਜਪਾ ਵਾਲਿਆਂ ਨੇ, ਵਿੱਚ ਹੀ ਕਾਂਗਰਸੀਆਂ ਨੇ, ਵਿੱਚ ਹੀ ਝਾੜੂ ਵਾਲੇ ਹੋ ਗਏ। ਇਹਨਾਂ ਸਾਰਿਆਂ ਕਤੀੜਾਂ ਨੂੰ ਤਿਆਗੋ, ਇਹਨਾਂ ਨੂੰ ਤਖਤਾਂ ਤੋਂ ਨਾ ਬੋਲਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।